ਔਰ ਪਰ ਸਰਕਾਰ ਤਾਂ ਕਹਿੰਦੀ ਹੈ ਕਲੀਨ ਚਿੱਟ ਮਿਲ ਗਈ ਹੈ, ਜਾਂਚ ਹੋ ਚੁੱਕੀ ਹੈ।
ਚੌਂਹਠ ਕਰੋੜ ਦਾ ਵਜ਼ੀਫਿਆਂ ਦਾ ਘਪਲਾ, ਦਲਿਤ ਵਿਦਿਆਰਥੀਆਂ ਦੇ, ਸਾਡਿਆਂ ਦੇ ਭਰਾਵਾਂ ਦੇ ਤੇ ਬੈਕਵਰਡ ਕਲਾਸ ਵਿਦਿਆਰਥੀਆਂ ਦੇ ਹੱਕ ਮਾਰਨ ਵਾਲਾ, ਕਦੇ ਕਲੀਨ ਚਿੱਟ ਕੈਪਟਨ ਸਾਹਿਬ ਆਪਦੇ ਚੀਫ ਸੈਕਟਰੀ ਦੇ ਥਰੂ ਸੌ ਵਾਰੀ ਦੇ ਦੇਣ, ਮਗਰ ਬਲਵਿੰਦਰ ਸਿੰਘ ਧਾਲੀਵਾਲ ਜਿਹੜੇ ਉਸ ਮੌਕੇ ਦੇ ਡਾਇਰੈਕਟਰ ਸਨ ਤੇ ਸਾਧੂ ਸਿੰਘ ਧਰਮਸੋਤ ਜਿਨ੍ਹਾਂ ਨੇ ਠੱਗੀ ਮਾਰੀ ਹੈ, ਉਹ ਇਹ ਚੌਂਹਠ ਕਰੋੜ ਦੀ ਠੱਗੀ ਤੋਂ ਕਦੇ ਉਹਨਾਂ ਨੂੰ ਕਲੀਨ ਚਿੱਟ ਨਹੀਂ ਮਿਲ ਸਕਦੀ। ਦੂਜੀ ਗੱਲ, ਨਾਲ ਹੀ ਇਸ ਵਜ਼ੀਰ ਨੇ ਹੁਣ ਸੱਠ ਕਰੋੜ ਦਾ ਚੂਨਾ ਰੋਪੜ 'ਚ ਜਿਹੜੀ ਜ਼ਮੀਨ ਦੀ ਕੀਮਤ ਨੱਬੇ ਹਜ਼ਾਰ ਹੈ ਸਰਕਲ ਰੇਟ, ਉਹਨੂੰ ਨੌ ਲੱਖ ਨੱਬੇ ਹਜ਼ਾਰ 'ਚ ਖਰੀਦ ਕੇ ਦੂਜੀ ਠੱਗੀ ਮਾਰੀ ਹੈ। ਕੈਪਟਨ ਸਾਹਿਬ ਜਿੰਨੀਆਂ ਮਰਜ਼ੀਆਂ ਕਲੀਨ ਚਿੱਟ ਦੇ ਦੇਣ, ਮਗਰ ਜਿਨੇ ਨੇ ਆਪ ਆਪ ਦੀ ਮਤਲਬ ਕਰਵਾ ਕੇ ਉਹ ਆਡਿਟਿੰਗ ਹੋਈ ਔਰ ਆਡਿਟ 'ਚ ਪਹਿਲਾਂ ਕਹਿੰਦੇ ਜੀ ਪੰਜ ਸੌ ਕਰੋੜ ਦਾ ਘਪਲਾ, ਮਦਦ ਕਰਨੀ ਸੀ, ਘਟਾਤਾ ਤਿੰਨ ਸੌ ਕਰੋੜ, ਦੋ ਸੌ ਕਰੋੜ ਤੇ ਲਿਆਏ, ਦੋ ਸੌ ਕਰੋੜ ਨੂੰ ਵੀ ਮੁੜ ਕੇ ਉਹਨਾਂ ਕਾਲਜਾਂ ਨੂੰ ਫੇਰ ਪੈਸੇ ਦੇਤੇ। ਇਹ ਤੋਂ ਸਪਸ਼ਟ ਹੈ ਕਿ ਕਿਵੇਂ ਲੈਣ ਦੇਣ ਹੋਇਆ ਔਰ ਐਸਸੀ ਵਿਦਿਆਰਥੀਆਂ ਨੂੰ ਉਹ ਪੈਸੇ ਨਹੀਂ ਪਹੁੰਚੇ।
ਧਰਮਸੋਤ ਤਾਂ ਕਹਿੰਦੇ ਕਿ ਦੁੱਧ ਦਾ ਦੁੱਧ ਤੇ ਸਾਹਮਣੇ ਆਇਆ।
ਡੀਜੀਪੀ ਦੀ ਫੋਟੋ ਲਾਈ ਹੈਗੀ ਹੈਗੀ।
ਸੀਬੀਆਈ ਇਨਕੁਆਇਰੀ, ਇੰਡੀਪੈਂਡੈਂਟ ਇਨਕੁਆਇਰੀ, ਜਾਂ ਕੋਰਟ ਮੋਨੀਟਰਡ ਹੋਵੇ ਜਾਂ ਸੀਬੀਆਈ ਹੋਵੇ, ਸੱਚ ਆਜੂ ਸਾਹਮਣੇ। ਈਵਨ ਇਹ ਚੀਫ ਸੈਕਟਰੀ ਸਾਹਿਬ ਜਿਨ੍ਹਾਂ ਨੇ ਕਲੀਨ ਚਿੱਟ ਦਿੱਤੀ ਹੈ, ਜਿਨ੍ਹਾਂ ਨੇ ਕਿਰਪਾ ਸ਼ੰਕਰ ਸਰੋਜ ਦੀ ਇਨਕੁਆਇਰੀ ਨੂੰ ਹੀ ਪਾਸੇ ਰੱਖਤਾ, ਆਪ ਦੀ ਕਮੇਟੀ ਬਣਾਤੀ ਇੱਕ, ਜਿਹਨੇ ਉਹ ਪੱਖ ਵਿਚਾਰੇ ਹੀ ਨਹੀਂ ਸਾਰੇ ਔਰ ਕਰਪਸ਼ਨ ਦੇ ਮੁੱਦੇ ਤੇ ਬਿਲਕੁਲ ਹੀ ਚੁੱਪ ਕਰ ਗਏ, ਉਹ ਸਾਰਾ ਕੁਝ ਸਾਹਮਣੇ ਆ ਜਾਣਾ।
ਡੀਜੀਪੀ ਦੀ ਫੋਟੋ ਲਾਈ ਹੈ ਸਰ, ਡੀਜੀਪੀ ਦੀ ਨਾਲ ਫੋਟੋ ਹੈਗੀ।
ਪਰ ਸਰਕਾਰ ਤਾਂ ਕਲੀਨ ਚਿੱਟ ਦਿੱਤੀ ਹੈ ਤੇ ਹੁਣ ਅੱਗੇ ਤੁਹਾਡਾ ਫਿਰ ਕੀ ਕਦਮ ਹੋਏਗਾ? ਤੁਸੀਂ ਲਗਾਤਾਰ ਕਹਿ ਰਹੇ ਹੋ।
ਇਹ ਸੁਭਾਵਿਕ ਹੈ, ਰਲ ਮਿਲ ਕੇ ਹੋ ਰਹੀ ਹੈ। ਇਹਦੇ 'ਚ ਡੀਜੀਪੀ ਦੀ ਇਨਵੋਲਵਮੈਂਟ, ਚੀਫ ਸੈਕਟਰੀ ਦੀ ਇਨਵੋਲਵਮੈਂਟ, ਕਲੀਨ ਚਿੱਟ ਦੇਣ 'ਚ ਕੈਪਟਨ ਅਮਰਿੰਦਰ ਸਿੰਘ ਦਾ ਆਸ਼ੀਰਵਾਦ, ਇਹ ਸਪਸ਼ਟ ਹੋ ਗਿਆ। ਤਦੇ ਤਾਂ ਬੋਰਡ ਜਿਹਾ ਬਣਾਇਆ। ਆ ਕੀ ਆ ਕੀ ਦੱਸ ਆ ਰਿਹਾ, ਆਹੀ ਕੁਝ ਦੱਸ ਰਿਹਾ ਕਿ ਮੈਂ ਆ ਬੀਬੀ ਜੀ ਨੇ ਕਲੀਨ ਚਿੱਟ ਦਿੱਤੀ ਆ ਇਹਨਾਂ ਦੋਵਾਂ ਨੂੰ, ਆਸ਼ੀਰਵਾਦ ਕੈਪਟਨ ਸਾਹਿਬ ਦਾ ਤੇ ਧਿਆਨ 'ਚ ਡੀਜੀਪੀ ਪੰਜਾਬ ਆ ਕਿ ਜਦ ਪੁਲਿਸ ਸਾਡੇ ਨਾਲ ਆ ਤਾਂ ਜਿਹਨੂੰ ਮਰਜ਼ੀ ਕਲੀਨ ਚਿੱਟ ਦੇ ਦਈਏ, ਮਗਰ ਲੋਕਾਂ ਦੇ ਦਰਬਾਰ 'ਚ ਤਾਂ ਸੱਚਾਈ ਬਿਲਕੁਲ ਮੁੱਦਾ ਚੁੱਕਿਆ ਜਾਊਗਾ ਜੀ।
ਅਕਾਲੀ ਦਲ ਕੀ ਕਰੇਗਾ?